ਅੱਜ ਲੈ ਚੱਲਦੇ ਹਾਂ ਗੁਰਦੁਆਰਾ ਟਾਹਲੀਆਣਾ ਸਾਹਿਬ ਤੇ ਇੱਥੋਂ ਦੇ ਇਤਿਹਾਸ ਬਾਰੇ ਕਰਦੇ ਹਾਂ ਵਿਚਾਰ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ 19 ਪੋਹ ਜਨਵਰੀ 1705 ਈਸਵੀ ਨੂੰ ਅੰਮ੍ਰਿਤ ਵੇਲੇ ਰਾਏਕੋਟ ਦੇ ਘਣੇ ਜੰਗਲ ਲੇਹੀ ਨਦੀ ਦੇ ਕੰਢੇ ਟਾਹਲੀ ਹੇਠ ਆਸਣ ਲਾ ਕੇ ਇਸ ਪਾਵਨ ਧਰਤੀ ਤੇ ਬੈਠੇ ਸਨ। ਦਿਨ ਚੜ੍ਹਦੇ ਰਾਏ ਕਿੱਲੇ ਦਾ ਚਰਵਾਹਾ ਨੂਰਾ ਮਾਹੀ ਮੱਝਾਂ ਚਾਰਨ ਆ ਗਿਆ। ਗੁਰੂ ਜੀ ਨੇ ਨੂਰੇ ਨੂੰ ਸਮੁੰਦਰ ਜਾਣੀ ਕਿ ਦੁੱਧ ਛਕਾਉਣ ਦਾ ਹੁਕਮ ਕੀਤਾ। ਨੂਰੇ ਨੇ ਬੇਨਤੀ ਕੀਤੀ ਕਿ ਮਹਾਰਾਜ ਜੀ, ਮੈਂ ਤਾਂ ਅੱਜ ਸਵੇਰੇ ਹੀ ਚੋਈਆਂ ਨੇ, ਘਰੋਂ ਲੈ ਆਉਂਦਾ ਹਾਂ। ਤਾਂ ਗੁਰੂ ਜੀ ਨੇ ਇੱਕ ਔਸਰ ਝੋਟੀ ਵੱਲ ਇਸ਼ਾਰਾ ਕਰਦੇ ਹੋਏ ਗੰਗਾ ਸਾਗਰ ਫੜਾ ਕੇ ਨੂਰੇ ਨੂੰ ਦੁੱਧ ਚੋਣ ਲਈ ਕਿਹਾ। ਨੂਰੇ ਨੇ ਹੁਕਮ ਮੰਨ ਕੇ ਦੁੱਧ ਚੋਣਾ ਸ਼ੁਰੂ ਕੀਤਾ ਤਾਂ ਨੂਰੇ ਦੀ ਹੈਰਾਨੀ ਦੀ ਕੋਈ ਹੱਦ ਨਾ ਰਹੀ ਜਦੋਂ ਔਸਰ ਝੋਟੀ ਨੇ ਦੁੱਧ ਦਿੱਤਾ ਤੇ 288 ਸੇਕਾਂ ਵਾਲਾ ਬਰਤਨ ਗੰਗਾ ਸਾਗਰ ਵਿੱਚ ਦੁੱਧ ਵੀ ਨਾ ਡੁੱਲ੍ਹਿਆ। ਨੂਰੇ ਨੇ ਸਾਰੀ ਵਿਆਖਿਆ ਆਪਣੇ ਮਾਲਕ ਰਾਏ ਕਿੱਲੇ ਨੂੰ ਦੱਸੀ। ਰਾਏ ਕਿੱਲੇ ਉਸ ਵੇਲੇ ਗੁਰੂ ਜੀ ਦੇ ਚਰਨੀਂ ਆ ਲੱਗਿਆ। ਉਸ ਨੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਮਹਾਰਾਜ, ਕੋਈ ਸੇਵਾ ਦੱਸੋ। ਗੁਰੂ ਜੀ ਨੇ ਕਿਹਾ ਕਿ ਅਸੀਂ ਸਰਹੰਦ ਤੋਂ ਛੋਟੇ ਸਾਹਿਬਜ਼ਾਦੇ ਤੇ ਮਾਤਾ ਜੀ ਦੀ ਖਬਰ ਲੈਣਾ ਚਾਹੁੰਦੇ ਹਾਂ। ਰਾਏ ਕਿੱਲੇ ਨੇ ਇਹ ਕਾਰਜ ਨੂਰੇ ਨੂੰ ਜਲਦੀ ਕਰਨ ਅਤੇ ਵਾਪਸ ਆਉਣ ਲਈ ਕਿਹਾ। ਮਾਤਾ ਜੀ ਅਤੇ ਬੱਚਿਆਂ ਬਾਰੇ ਆਪਣੀ ਭੈਣ ਤੋਂ ਦੁੱਖ ਭਰੀ ਸਾਰੀ ਕਹਾਣੀ ਸੁਣਨ ਤੋਂ ਬਾਅਦ ਨੂਰੇ ਨੇ ਆ ਕੇ ਗੁਰੂ ਜੀ ਨੂੰ ਦੱਸੀ। ਗੁਰੂ ਜੀ ਨੇ ਇਹ ਕਹਾਣੀ ਸੁਣ ਕੇ ਇੱਥੇ ਇੱਕ ਕਾਹੀਂ ਦਾ ਬੂਟਾ ਪੱਟਦੇ ਹੋਏ ਕਿਹਾ ਕਿ ਅੱਜ ਮੁਗਲ ਰਾਜ ਦੀ ਜੜ੍ਹ ਪੱਟੀ ਗਈ। ਇਸ ਤੋਂ ਬਾਅਦ ਸਾਰੀ ਸੰਗਤ ਚੁੱਪ ਰਹੀ ਤੇ ਸਾਰੀ ਕਹਾਣੀ ਗੁਰੂ ਜੀ ਨੂੰ ਦੱਸੀ ਤਾਂ ਗੁਰੂ ਜੀ ਨੇ ਇੱਥੇ ਇੱਕ ਕਾਹੀਂ ਦੇ ਬੂਟੇ ਨੂੰ ਉਸ ਸਮੇਂ ਪੱਟ ਦਿੱਤਾ ਤੇ ਕਿਹਾ, ਅੱਜ ਤੋਂ ਮੁਗਲ ਰਾਜ ਦੀ ਜੜ੍ਹ ਪੱਟੀ ਗਈ। ਉਸ ਸਮੇਂ ਸਾਰੀ ਸੰਗਤ ਚੁੱਪ ਰਹੀ ਅਤੇ ਬਾਅਦ ਵਿੱਚ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਮਹਾਰਾਜ, ਸਾਡੇ ਤੇ ਰਹਿਮ ਕਰੋ। ਤਾਂ ਗੁਰੂ ਜੀ ਨੇ ਕਿਹਾ, ਚੰਗਾ ਤੁਸਾਂ ਸੇਵਾ ਕੀਤੀ, ਮਲੇਰਕੋਟਲੇ ਦਾ ਰਾਜ ਕਾਇਮ ਰਹੇਗਾ ਅਤੇ ਰਾਏ ਕਿੱਲੇ ਨੂੰ ਤਲਵਾਰ, ਗੰਗਾ ਸਾਗਰ ਤੇ ਬਖਸ਼ਿਸ਼ ਕਰ ਫਰਮਾਇਆ, ਜਦੋਂ ਤੱਕ ਸੇਵਾ ਕਰੋਗੇ ਰਾਜ ਕਾਇਮ ਰਹੇਗਾ। ਐਸਾ ਹੀ ਹੋਇਆ, ਜਦੋਂ ਤੱਕ ਸੇਵਾ ਕਰਦੇ ਰਹੇ ਤਾਂ ਰਾਜ ਕਾਇਮ ਰਿਹਾ। ਗੰਗਾ ਸਾਗਰ ਇਨਾਇਤ ਖਾਂ ਗੰਗਾ ਸਾਗਰ ਪਾਕਿਸਤਾਨ ਲੈ ਗਿਆ ਤੇ ਗੁਰੂ ਜੀ ਨੇ 19, 20, 21 ਪੋਹ ਨੂੰ ਇਸ ਅਸਥਾਨ ਤੇ ਵਿਸਰਾਮ ਕੀਤਾ ਤੇ ਅੱਜ ਗੁਰਦੁਆਰਾ ਸਾਹਿਬ।